ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਲਓ ਵੀ, ਮੁੱਦਾ ਬਹੁਤ ਭਖਿਆ ਹੋਇਆ ਹਨਾ। ਮੈਂ ਕੰਮ ਤੇ ਸੀਗਾ ਤੇ ਮੈਨੂੰ ਵੀਡੀਓ ਆਈ ਆ, ਸਕਰੀਨ ਰਿਕਾਰਡ ਕਰਕੇ ਕਿਸੇ ਨੇ ਭੇਜੀ ਆ, ਲਾਈਵ ਲਾਈਵ ਭੇਜਿਆ। ਕੱਲ ਵਾਲੀਆਂ ਭੇਡਾਂ ਫੇਰ ਲਾਈਵ ਬੈਠੀਆਂ ਸੀਗੀਆਂ ਹਨਾ। ਤੇ ਪੂਰਾ ਹੀ ਜਾਣੀ ਕਿ ਮੁੱਦਾ, ਉਹਨੇ ਵੀਡੀਓ ਵੀ delete ਕਰਤੀ ਕੁੜੀ ਨੇ। ਮੈਨੂੰ ਤਾਂ ਵੀਡੀਓ ਹੁਣ ਆਈ ਆ, ਕਹਿੰਦੇ ਉਹਨੇ ਪਾਈ ਆ ਬਾਅਦ ਚੋਂ, ਅਹ ਪੂਰੀ ਸਿੰਪਥੀ ਜੀ ਲੈਂਦੀ ਆ, ਰੋ ਕੇ ਜੇ ਦੱਸਦੀ ਆ, ਹੌਲੀ ਹੌਲੀ ਦੱਸਦੀ ਆ ਹਨਾ। ਤੇ ਆਪਾਂ ਜਵਾਬ ਪੂਰਾ ਠੋਕ ਕੇ ਦਿੱਤੇ, ਜਿੱਦਾਂ ਉਹ ਬੋਲੀ ਸੀਗੀ ਆਪਾਂ ਉਦਾਂ ਹੀ ਜਵਾਬ ਦਿੱਤਾ ਹਨਾ। ਚਲੋ ਜੀ, video delete ਕਰਤੀ ਉਹਨੇ, ਬਹੁਤ ਵਧੀਆ ਹੋਇਆ ਹਨਾ। ਮੈਂ ਚਾਹੁੰਦਾ ਨਹੀਂ ਸੀਗਾ ਕਿ ਵੀਡੀਓ ਰੀਪੋਸਟ ਹੋਵੇ ਤੇ ਅੱਗੇ ਜਾਵੇ ਤੇ ਉਹਦਾ ਮਾੜਾ ਅਸਰ ਪਵੇ ਹਨਾ। ਇਹੋ ਜਿਹੀਆਂ ਵੀਡੀਓ ਦੀ ਰੀਚ ਬਹੁਤ ਜ਼ਿਆਦਾ ਹੁੰਦੀ ਆ, ਜਿਹੜੀਆਂ ਇਦਾਂ ਦੀਆਂ ਵੀਡੀਓ ਹੁੰਦੀਆਂ ਨਾ, ਉਹਨਾਂ ਦੀ ਰੀਚ ਬਹੁਤ ਜ਼ਿਆਦਾ ਹੁੰਦੀ ਆ। ਤਾਂ ਕਰਕੇ ਆਪਾਂ ਉਹ ਮੁੱਦਾ ਉਠਾਇਆ ਸੀਗਾ, ਕਿਉਂਕਿ ਆਪਾਂ ਨੂੰ ਪਤਾ ਆਪਾਂ ਕੈਨੇਡਾ ਰਹਿੰਦੇ ਆ ਹਨਾ, ਸਾਰਾ ਕੁਝ ਆਪਾਂ ਨੂੰ ਪਤਾ ਤੇ ਇੱਥੇ ਕੀ ਆ, ਸਾਰੇ ਕੰਮ ਕਰਕੇ ਹੀ ਖਾਂਦੇ ਆ। ਤੇ ਉਹਦੇ 'ਚ ਕੀ ਆ, ਲਾਈਵ ਹੋਇਆ, ਮੈਂ ਥੋੜਾ ਜਿਹਾ ਸੁਣਿਆ, ਮੈਨੂੰ ਸਕਰੀਨ ਰਿਕਾਰਡ ਕਰਕੇ ਭੇਜਿਆ। ਉਹਦੇ ਤੇ ਕਹਿੰਦੇ ਰੀਚ ਲੈਣ ਦੇ ਮਾਰੇ ਨੇ ਇਹ ਵੀਡੀਓ ਬਣਾਈ ਆ ਹਨਾ। ਪਹਿਲੀ ਗੱਲ ਮੈਂ ਇਹ ਦੱਸਦਾ, ਸੋਲਾਂ ਹਜ਼ਾਰ ਫਾਲੋਅਰ ਨੇ ਮੇਰੇ ਟਿਕਟੌਕ ਤੇ, ਠੀਕ ਆ, ਹਾਫ ਮਿਲੀਅਨ ਆ, ਸੌਰੀ, ਛੇ ਛੇ ਸੱਤ ਲੱਖ ਮੈਨੂੰ ਲਾਈਕ ਆ। ਨਾਲੇ ਮੈਂ ਵੀਡੀਓ ਪਾਉਂਦਾ ਨਹੀਂ ਹੈਗਾ, ਕੰਮ ਕਰਦੇ ਆ ਅਸੀਂ, ਇਕੱਲੇ ਟਿਕਟੌਕ ਤੇ ਨਹੀਂ ਹੈਗੇ ਕਿ ਲਾਈਵ ਹੋ ਕੇ ਬਹਿ ਜਾਂਦੇ ਆ, ਠੀਕ ਆ ਨਾ। ਤੇ ਆਪਣਾ YouTube channel ਆ ਮੇਰਾ, ਪੱਚੀ ਹਜ਼ਾਰ ਫਾਲੋਅਰ ਨੇ ਉਹਦੇ ਤੇ। ਕਦੇ ਵੀਡੀਓ ਨਹੀਂ ਪਾਉਂਦਾ ਮੈਂ, ਬਹੁਤ ਘੱਟ ਵੀਡੀਓ ਪਾਉਣਾਗਾ ਨਾ, ਮੈਨੂੰ ਐ ਪੈਸੇ ਪੂਸਿਆਂ ਦੇ ਨਹੀਂ ਹੈਗਾ, ਕੰਮ ਕਰਕੇ ਖਾਣ ਵਾਲੇ ਆ। ਸੱਤ ਸਾਲ ਹੋ ਗਏ ਇੱਥੇ ਆਇਆ ਨੂੰ, ਠੀਕ ਆ, ਆਪਦੀ ਮਿਹਨਤ ਕਰੀਦੀ ਆ, ਰੀਚ ਰੂਚ ਦੀ ਨਹੀਂ ਹੈਗੀ। ਜਿਹੜੇ ਉੱਥੇ ਆ ਕੇ ਬੋਲਦੇ ਆ ਨਾ, ਦੋ ਤਿੰਨ ਮੁੰਡੇ ਜੇ ਵੀ ਆਏ ਸੀਗੇ, ਮੈਂ ਉਹ ਸੁਣੇ ਆ ਵਿੱਚ ਐਵੇਂ। ਯਾਰ ਤੁਸੀਂ ਕਿੰਨਾ ਪਿੱਛੇ ਲੱਗੇ ਹੋ, ਇਹ ਕੁੜੀਆਂ ਨੂੰ ਗਲਤ ਪਾਸੇ ਲੈ ਕੇ ਜਾਂਦੇ ਆ ਤੁਸੀਂ। ਉਹ ਕੀ ਆ, ਮੈਨੂੰ ਸਮਝ ਨਹੀਂ ਲੱਗਦੀ। ਉਹ ਵੱਡੀ ਸਿਆਣੀ ਬਣੀ ਫਿਰਦੀ ਆ, ਉਹ ਜਿਹੜੀ ਆ ਬੁੜੀ ਜੀ ਆਪਣੀ ਆਪਣੇ ਬੇਬੇ ਉਹਨਾਂ ਦੀ ਉਮਰ ਦੀ ਹੈਗੀ ਆ ਉਹ, ਤੇ ਉਹ ਉਹ ਸਬ ਟਾਈਟਲ ਉਹਦਾ ਅੱਠ ਡਾਲਰ ਦਾ ਲਾਇਆ ਹੋਇਆ। ਜੇ ਤੁਸੀਂ ਮੈਸੇਜ ਕਰਨਾ ਉਹਨੂੰ ਅੱਠ ਡਾਲਰ ਕੱਟੇ ਜਾਂਦੇ ਆ। ਜੇ ਇੰਨੇ ਹੀ ਉਹਨੂੰ ਫਿਕਰ ਆ ਕੁੜੀਆਂ ਦੀ ਤੇ ਜਾ ਕੇ ਆਪਣਾ ਉਹ ਕਰੇ, ਫ੍ਰੀ ਕਰੇ ਸਾਰਾ ਕੁਝ। ਅੱਠ ਡਾਲਰ ਆ। ਬਾਅਦ ਚ ਤੁਸੀਂ ਉਹਦਾ ਲਿੰਕ ਜਾ ਕੇ ਦੇਖ ਲਓ, ਲਿੰਕ ਖੋਲ ਕੇ ਦੇਖ ਲਿਓ। ਜੇ ਤੁਸੀਂ ਕੋਈ ਬੁੱਕ ਬਾਏ ਕਰਨੀ ਹੈ ਹਨਾ, ਦਸ ਡਾਲਰ ਤੋਂ ਸਟਾਰਟਿੰਗ ਆ। ਜੇ ਉਹਨੂੰ ਇੰਨਾ ਫਿਕਰ ਆ, ਉਹ ਕਹਿੰਦੀ ਮੈਂ ਉਹ ਕਰਦੀ, ਇੰਨੇ ਪਾਗਲ ਕੁੜੀਆਂ ਮੈਨੂੰ ਸਮਝ ਨਹੀਂ ਲੱਗਦੀ। ਤੁਸੀਂ ਅੱਠ ਡਾਲਰ ਜਾ ਕੇ ਉੱਥੇ ਮੈਸੇਜ ਕਰ ਦਿਓ ਇੱਕ, ਇਹ ਕੋਈ ਗੱਲ ਹੈਗੀ ਆ? ਦੱਸੋ ਮੈਨੂੰ। ਉਹ ਪੈਸੇ ਕਮਾ ਰਹੀ ਆ ਬੈਠੀ ਬੈਠੀ ਉਹ। ਮਾੜਾ ਨਾ ਦਿਮਾਗ ਖੋਲ ਲਿਆ ਕਰੋ, ਤੁਹਾਡੀ ਗੁੱਤ ਪਿੱਛੇ ਹੀ ਰਹਿਣੀ ਆ। ਮੈਂ ਸ- ਜਿਹੜੀਆਂ ਸਿਆਣੀਆਂ ਉਹਨਾਂ ਨੂੰ ਨਹੀਂ ਕਹਿ ਰਿਹਾ, ਜਿਹੜੀਆਂ ਇਦਾਂ ਦੀਆਂ ਛੱਡੀਆਂ ਛੜਾਈਆਂ, ਮੈਂ ਉਹਨਾਂ ਦੀ ਗੱਲ ਕਰਦਾ, ਠੀਕ ਆ ਨਾ। ਮਾੜਾ ਜਿਹਾ ਸੋਚ ਸਮਝ ਕੇ ਗੱਲ ਕਰਿਆ ਕਰੋ, ਕੀ ਕਰਨੀ ਹੈ ਕੀ ਨਹੀਂ ਕਰਨੀ। ਤੇ ਉਹ ਕਹਿੰਦੇ ਰੀਚ ਲੈਣ ਦਾ ਮਾਰਾ ਆ। ਰੀਚ ਦੇਖ ਲਓ ਮੇਰੀ, ਪੱਚੀ ਮਿਲੀਅਨ ਵਿਊਜ਼ ਨੇ ਮੈਨੂੰ ਉਹਦੇ ਤੇ। ਅੱਠ ਮਹੀਨਿਆਂ 'ਚ ਮੇਰਾ ਚੈਨਲ ਪੱਚੀ ਹਜ਼ਾਰ ਫਾਲੋਅਰ ਹੋਇਆ, ਪੱਚੀ ਹਜ਼ਾਰ ਫਾਲੋਅਰ ਨੇ, ਪੱਚੀ ਮਿਲੀਅਨ ਮੇਰੇ ਵਿਊਜ਼ ਨੇ ਅੱਠ ਮਹੀਨਿਆਂ 'ਚ YouTube ਤੇ। ਕਿਤੇ ਭੁਲੇਖੇ 'ਚ ਨਾ ਰਹਿ ਜਾਓ, ਠੀਕ ਹੈ ਨਾ। ਵੀਡੀਓ ਮੈਂ ਸਾਰੀਆਂ ਇਦਾਂ ਦੀਆਂ ਹੀ ਪਾਉਣਾ ਹੁੰਦਾ ਜਿਹਦੇ ਵਿੱਚ ਜਿਹੜੇ ਗਲਤ ਆ ਉਹਨਾਂ ਨੂੰ ਮੈਂ ਟਾਰਗੇਟ ਕਰਦਾ, ਠੀਕ ਹੈ ਨਾ।
ਠੀਕ ਹੈ ਨਾ? ਇੰਨਾ ਕੀ ਮੈਨੂੰ ਹੁਣ ਥੋੜਾ ਬਿਜ਼ੀ ਆ, ਮੈਂ ਸਾਰੀ ਆਪਣੀ ਵੀਡੀਓ ਅਪਲੋਡ ਕਰ ਦਾਂਗਾ। ਪਲੀਜ਼ ਇਦਾਂ ਦੇ ਪਿੱਛੇ ਨਾ ਲੱਗਿਆ ਕਰੋ। ਕੁੜੀਆਂ ਸਿਆਣੀਆਂ ਬਹੁਤ ਨੇ, ਇਹਦੇ ਵਿੱਚ ਸਿਆਣੀਆਂ ਵੀ ਆ ਜਾਂਦੀਆਂ, ਸਾਰਿਆਂ ਨੂੰ ਵਿੱਚ ਰਗੜਿਆ ਜਾਂਦਾ, ਠੀਕ ਹੈ ਨਾ? ਇਹਨਾਂ ਦੇ ਲਾਈਵ ਤੇ ਨਾ ਜਾਇਆ ਕਰੋ। ਇੱਕ ਸੌ ਪਰ ਇੱਕ ਸੌ ਵੀਹ ਦੀ ਤੁਹਾਡੇ ਲਾਈਵ ਤੇ ਬੈਠੇ ਆ ਤੇ ਇਹਨਾਂ ਨਾਲ ਮੇਰੀ ਰੀਚ ਕੀ ਵੱਧ ਜਾਣੀ ਆ? ਮੇਰੀ ਤਾਂ ਉਦਾਂ ਹੀ ਰੀਚ ਬਥੇਰੀ ਆ। ਜੇ ਮੈਂ ਵੀਡੀਓ ਪਾਉਣਾ, ਮਹੀਨੇ 'ਚ ਦੋ ਤਿੰਨ ਵੀਡੀਓ ਪਾਉਣੀ ਆ ਅਸੀਂ ਤਾਂ ਉਹ ਵੀ ਹਜ਼ਾਰਾਂ 'ਚ ਚਲੀ ਜਾਂਦੀ ਆ। ਵੱਡੇ ਆ ਇਨਫਲੂਐਂਸਰ, ਚੱਜ ਦੀ ਖਬਰਾਂ, ਸੌਰੀ, ਚੱਜ ਦਾ ਮੈਸੇਜ ਦਿਆ ਕਰੋ ਲੋਕਾਂ ਨੂੰ। ਜੇ ਦੇਣਾ ਫ੍ਰੀ ਦੋ ਮੈਸੇਜ, ਜੇ ਤੁਹਾਨੂੰ ਬਾਹਲਾ ਹੀ ਫਿਕਰ ਆ ਨਾ ਲੋਕਾਂ ਨੂੰ, ਫ੍ਰੀ ਕਰੋ। ਉਹ ਜਿਹੜੇ ਸਬ ਟਾਈਟਲ ਜੇ ਤੁਹਾਡੇ ਅੱਠ ਅੱਠ ਡਾਲਰ ਤੇ ਫ੍ਰੀ ਕਰੋ। ਮੈਂ ਮੈਸੇਜ ਕਰਦਾ ਪਿਆ ਸੀ, ਉੱਤੇ ਹੋ ਨਹੀਂ ਰਿਹਾ, ਅੱਠ ਡਾਲਰ ਪੇ ਕਰੋ। ਲੈ ਬੜੇ ਵੀ ਬਹੁਤ ਸਿਆਣੇ ਆ ਲੋਕ, ਬਹੁਤ ਪਾਗਲ ਲੋਕ ਨੇ, ਪਾਗਲ ਜਿਹੜੇ ਇਹਦੇ ਸੁਣਦੇ ਆ ਲਾਈਵ 'ਚ ਜਿਹੜੇ ਜਾਂਦੀਆਂ ਨੇ। ਓਕੇ, ਸਤਿ ਸ਼੍ਰੀ ਅਕਾਲ, thank you.